ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ। ਸੋ ਬੱਚਿਓ, ਇਸ ਸਬਕ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਅਸੀਂ ਇਸ ਵੀਡੀਓ ਰਾਹੀਂ ਸ਼ੁਰੂ ਕਰ ਰਹੇ ਹਾਂ। ਸੋ ਸੋਚੋ ਅਤੇ ਉੱਤਰ ਦਿਓ ਦੀ ਲੜੀ ਦਾ ਮਕਸਦ ਹੈਗਾ ਕਿ ਜਿਹੜਾ ਤੁਹਾਡਾ ਪੂਰਾ ਅਧਿਆਇ ਹੈਗਾ, ਇਹਨੂੰ ਮੈਂ ਸਵਾਲ ਜਵਾਬ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂ। ਇਸ ਉੱਦਮ ਰਾਹੀਂ ਸਾਰਾ ਦਾ ਸਾਰਾ ਅਧਿਆਇ ਜਿਹੜਾ ਹੈ ਤੁਹਾਡਾ ਪੜ੍ਹਿਆ ਜਾਏਗਾ ਤੇ ਅਧਿਆਇ ਵਿੱਚੋਂ ਜਿਹੜੇ ਸਵਾਲ ਬਣ ਸਕਦੇ ਨੇ ਉਹਨਾਂ ਦਾ ਵੀ ਤੁਹਾਨੂੰ ਪਤਾ ਲੱਗ ਜਾਏਗਾ ਤੇ ਉਹਦੇ ਜਵਾਬ ਵੀ ਪਤਾ ਲੱਗ ਜਾਣਗੇ। ਸੋ ਇਸ ਲੜੀ ਰਾਹੀਂ ਇੱਕ ਕਿਸਮ ਦਾ ਸਾਰਾ ਅਧਿਆਇ ਜਿਹੜਾ ਪੜ੍ਹਿਆ ਜਾਏਗਾ ਤੇ ਉਹ ਜਿਹੜੀ ਜ਼ਰੂਰੀ ਗੱਲਾਂ ਹੈਗੀਆਂ ਨੇ ਉਹਨਾਂ ਨੂੰ ਮੈਂ ਸਵਾਲ ਜਵਾਬ ਦੇ ਰੂਪ 'ਚ ਤੁਹਾਡੇ ਲਈ ਪੇਸ਼ ਕਰਾਂਗਾ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਤੇ ਜਿਹੜੇ ਉੱਤਰ ਹੈਗੇ ਨੇ ਉਹ ਤੁਸੀਂ ਆਪਣੀ ਕਾਪੀ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science English medium ਵਿੱਚ ਵੀ ਹੈਗੀ ਹੈ, ਨੌਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ ਨਾਈਨਥ ਮੈਥ ਨੋਟਸ, ਫਿਰ ਨੌਵੀਂ ਗਣਿਤ, ਫਿਰ ninth math P S E B English medium ਵਿੱਚ, ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ, math short shortcuts and tricks, ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਮੁੱਢਲੇ ਜਿਹੇ ਸਵਾਲ ਜਿਹੜੇ ਤੁਹਾਡੇ ਅਧਿਆਇ ਵਿੱਚੋਂ ਹੀ ਲਏ ਗਏ ਨੇ, ਤਾਂ ਕਿ ਸਵਾਲਾਂ ਜਵਾਬਾਂ ਰਾਹੀਂ ਤੁਹਾਡਾ ਸਾਰਾ ਅਧਿਆਇ ਜਿਹੜਾ ਹੈ ਪੜ੍ਹਿਆ ਜਾਏ ਤੇ ਤੁਹਾਨੂੰ ਸਮਝ ਆ ਜਾਏ। ਸੋ ਪਹਿਲਾ ਹੈਗਾ ਕਿ ਸੋਲਾਂ ਸੌ ਪੈਂਹਠ ਵਿੱਚ ਸਾਇੰਸਦਾਨ ਰਾਬਰਟ ਹੁੱਕ, ਅੰਗਰੇਜ਼ੀ ਜਿੱਦਾਂ ਨਾਂ ਹੈ ਉਹਦਾ, ਹੇਤਵਾਦੀ ਵੀ ਹੈਗਾ, ਰਾਬਰਟ ਹੁੱਕ ਨੇ ਕਿਹੜੀ ਖੋਜ ਕੀਤੀ? ਸੋ ਸੰਨ ਸੋਲਾਂ ਸੌ ਪੈਂਹਠ ਵਿੱਚ ਸਾਇੰਸਦਾਨ ਰਾਬਰਟ ਹੁੱਕ ਨੇ ਕੋਸ਼ਿਕਾ, ਜਿਹਨੂੰ ਅਸੀਂ ਕਹਿੰਦੇ ਹਾਂ ਸੈੱਲ, ਕਹਿੰਦੇ ਵੀ ਮੇਰੇ ਸੈੱਲ ਘਟ ਗਏ ਆ ਨਾ, ਸੈੱਲ ਕਈ ਕਿਸਮ ਦੇ ਹੁੰਦੇ ਨੇ ਸਾਡੇ ਸਰੀਰ ਵਿੱਚ। ਸੋ ਸੈੱਲ ਦੀ ਖੋਜ ਇਹਨੇ ਕੀਤੀ ਸੋਲਾਂ ਸੌ ਪੈਂਹਠ ਦੇ ਵਿੱਚ, ਠੀਕ ਹੈ। ਤੇ ਫਿਰ ਅਗਲਾ ਸਵਾਲ, ਇਸ ਖੋਜ ਦਾ ਸਬੱਬ ਕਿਵੇਂ ਬਣਿਆ? ਕਈ ਵਾਰ ਕੀ ਹੁੰਦੀ ਖੋਜ ਬੱਚਿਓ ਕਿਸੇ ਖਾਸ ਆਦਰਸ਼ ਨੂੰ ਲੈ ਕੇ ਨਹੀਂ ਬਣਾਈ ਜਾਂਦੀ, ਨਿਸ਼ਾਨੇ ਨੂੰ ਲੈ ਕੇ ਨਹੀਂ ਕੀਤੀ ਜਾਂਦੀ, ਕਈ ਵਾਰ ਸਬੱਬ ਨਾਲ ਬੰਦਾ ਕੰਮ ਕੋਈ ਹੋਰ ਕਰ ਰਿਹਾ ਹੁੰਦਾ ਤੇ ਕਰਦੇ ਕਰਦੇ ਖੋਜ ਹੋ ਜਾਂਦੀ ਹੈ। ਸੋ ਇਸ ਖੋਜ ਦਾ ਸਬੱਬ ਰਾਬਰਟ ਹੁੱਕ ਵੱਲੋਂ ਖੁਰਦਬੀਨ, ਜਿਹਨੂੰ ਅਸੀਂ ਕਹਿੰਦੇ ਮਾਈਕਰੋਸਕੋਪ, ਜਿਹਨੂੰ ਸੂਖਮਦਰਸ਼ੀ ਵੀ ਕਹਿੰਦੇ ਨੇ, ਸੂਖਮ ਹੁੰਦਾ ਬਹੁਤ ਬਰੀਕ ਦੇਖਣ ਵਾਲੀ ਦੇਖਣ ਵਾਲਾ ਜੰਤਰ। ਸੋ ਇਹਨੂੰ ਖੁਰਦਬੀਨ ਮੈਂ ਆਪਣੇ ਵੱਲੋਂ ਇੱਕ ਸ਼ਬਦ ਹੋਰ ਹੈਗਾ, ਮੈਂ ਤੁਹਾਡੇ ਲਈ ਤੁਹਾਡੇ ਗਿਆਨ 'ਚ ਵਾਧਾ ਕਰਨ ਲਈ ਮੈਂ ਪਾਇਆ, ਕਿਉਂਕਿ ਸ਼ਬਦਾਂ ਦਾ ਭੰਡਾਰ ਜਿੰਨਾ ਵੱਧ ਹੋਏਗਾ ਤੁਹਾਡਾ ਤੁਹਾਡੀ ਵਿਦਵੱਤਾ ਉਨੀ ਵਧੇਗੀ ਤੇ ਤੁਹਾਡਾ ਦਿਮਾਗੀ ਪੱਧਰ ਨੂੰ ਵਧਾਉਣ ਦਾ ਜਿਹੜਾ ਰਾਹ ਖੁੱਲ੍ਹੇਗਾ। ਸੋ ਖੁਰਦਬੀਨ ਵੀ ਕਹਿੰਦੇ ਹਾਂ, ਸੂਖਮਦਰਸ਼ੀ ਵੀ ਕਹਿੰਦੇ ਹਾਂ ਤੇ ਅੰਗਰੇਜ਼ੀ 'ਚ ਕਹਿੰਦੇ ਹਾਂ ਮਾਈਕਰੋਸਕੋਪ, ਠੀਕ ਹੈ। ਸੋ ਵੱਲੋਂ ਖੁਰਦਬੀਨ ਰਾਹੀਂ ਕੌਰਕ, ਸੀ ਓ ਆਰ ਕੇ, ਕੌਰਕ ਦੀ ਪਤਲੀ ਕਾਟ, ਮਤਲਬ ਉਹਦਾ ਜੇ ਛਿੱਲੜ ਜਿਹੀ ਪਤਲੀ ਕਰਕੇ ਦਾ ਨਿਰੀਖਣ ਕਰਦਿਆਂ ਬਣਿਆ।
ਮਤਲਬ ਉਹਦਾ ਨਿਰੀਖਣ ਕਰਦਾ ਪਿਆ ਸੀਗਾ ਤੇ ਇਹ ਖੁਰਦਬੀਨ ਵੀ ਉਹਨੇ ਆਪ ਹੀ ਬਣਾਈ ਹੋਈ ਸੀਗੀ। ਉਸਨੇ ਵੇਖਿਆ ਕਿ ਕੌਰਕ ਦੀ ਕਾਟ ਦੀ ਬਣਤਰ ਮਧੂਮੱਖੀ ਦੇ ਛੱਤੇ ਦੇ ਛੋਟੇ-ਛੋਟੇ ਖਾਨਿਆਂ ਵਾਂਗ ਹੈ। ਤੁਸੀਂ ਦੇਖਿਆ ਹੋਣਾ ਬੱਚੇ ਮਖੀਲ ਹਨਾ, ਜਿਹੜਾ ਛੱਤਾ ਕਿੱਦਾਂ ਬਣਿਆ ਹੁੰਦਾ, ਨਿੱਕੇ ਨਿੱਕੀ ਉਹ 'ਚ ਨਾ ਉਹ ਮਤਲਬ ਕਿ ਛੇਕ ਹੁੰਦੇ ਨੇ, ਛੇਕ ਨਹੀਂ ਮਤਲਬ ਜਿੱਦਾਂ ਖੁੱਤੀਆਂ ਜਿਹੀਆਂ ਹੁੰਦੀਆਂ। ਸੋ ਉਹਨੇ ਦੇਖਿਆ ਕਿ ਉਹਦੇ ਵਰਗਾ ਹੈਗਾ। ਰਾਬਰਟ ਨੇ ਇਹਨਾਂ ਡੱਬੇ ਨੁਮਾ ਖਾਨਿਆਂ ਨੂੰ ਕੋਸ਼ਿਕਾ ਸੈੱਲ ਦਾ ਨਾਮ ਦਿੱਤਾ। ਕੋਸ਼ਿਕਾ ਦਾ ਅੱਖਰੀ ਅਰਥ ਹੈ ਕੋਠੜੀ। ਭਾਵੇਂ ਜਿੱਦਾਂ ਜਿੱਦਾਂ ਦੇਖੋ ਨਾ ਵੀ ਕੋਠੜੀਆਂ ਬਣੀਆਂ, ਨਿੱਕੀਆਂ ਨਿੱਕੀਆਂ ਕੋਠੜੀਆਂ, ਬਰੀਕ ਕੋਠੜੀਆਂ ਹੈਗੀਆਂ। ਸੋ ਉਹਨੇ ਇੱਦਾਂ ਮਤਲਬ ਕਿ ਕੌਰਕ ਦਾ ਜੋ ਛਿੱਲੜ ਸੀ, ਪਤਲਾ ਜਿਹੀ ਕਾਠ ਸੀਗੀ, ਉਹਦਾ ਨਿਰੀਖਣ ਕਰਦਿਆਂ ਉਹਨੇ ਇਹ ਦੇਖਿਆ। ਫਿਰ ਤੀਜਾ ਸਵਾਲ ਹੈ, ਕਹਿੰਦੇ ਓਪਰੇ ਤੌਰ ਤੇ ਛੋਟੀ ਅਤੇ ਸਧਾਰਨ ਜਿਹੀ ਜਾਪਦੀ ਇਹ ਘਟਨਾ, ਕਿਹੜੀ ਘਟਨਾ? ਕੋਸ਼ਿਕਾ ਦੀ ਖੋਜ, ਵਿਗਿਆਨ ਦੇ ਇਤਿਹਾਸ ਵਿੱਚ ਕਿਵੇਂ ਮਹੱਤਵਪੂਰਨ ਹੋ ਨਿਬੜੀ? ਦੇਖਣ ਨੂੰ ਲੱਗਦਾ ਕਿ ਫਿਰ ਕੀ ਹੋ ਗਿਆ ਜੀ, ਉਹਨੇ ਛਿੱਲੜ ਦੇਖੀ ਮਾੜੀ ਜੀ, ਕਾਠ ਦੇਖੀ ਕੌਰਕ ਦੀ, ਦੇਖਿਆ ਵੀ ਇਹ ਕੋਠੜੀਆਂ ਬਣੀਆਂ ਹੋਈਆਂ ਨਿੱਕੀਆਂ ਨਿੱਕੀਆਂ ਹਨਾ। ਪਰ ਕਹਿੰਦੇ ਇਹਦਾ ਮਹੱਤਵ ਕੀ ਹੈ ਵੀ ਇਹ ਕਿਉਂ ਇੰਨੀ ਮਹੱਤਵਪੂਰਨ ਸੀ ਘਟਨਾ ਜਿਹੜੀ ਦੇਖਣ ਨੂੰ ਲੱਗਦੀ ਬੜੀ ਛੋਟੀ ਜਿਹੀ ਸੀਗੀ। ਕਹਿੰਦੇ ਇਸ ਖੋਜ ਦੀ ਮਹੱਤਤਾ ਇਸ ਗੱਲ ਵਿੱਚ ਸੀ ਕਿ ਇਹ ਪਹਿਲੀ ਵਾਰ ਵੇਖਿਆ ਗਿਆ ਕਿ ਸਜੀਵ, ਸਜੀਵ ਮੈਨੇ ਜੀਵ, ਜਿਹੜੇ ਜੀਂਦੇ ਜਿਹਨਾਂ 'ਚ ਜਾਨ ਹੈਗੀ ਹੈ, ਚਾਹੇ ਪੌਦੇ ਨੇ ਚਾਹੇ ਪੰਛੀ ਨੇ, ਸਜੀਵ ਦੀ ਬਣਤਰ ਵੱਖ-ਵੱਖ ਇਕਾਈਆਂ ਤੋਂ ਹੋਈ ਹੈ। ਸੋ ਇੱਧਰੋਂ ਮੁੱਢ ਵੱਜਿਆ, ਪਤਾ ਲੱਗਿਆ ਕਿ ਜਿੰਨੇ ਵੀ ਜੀਵ ਨੇ, ਚਾਹੇ ਬਨਸਪਤੀ ਹੈ ਜਾਂ ਦੂਜੇ ਜੀਵ ਨੇ, ਛੋਟੇ ਬਰੀਕ ਵੱਡੇ ਦਿਸਦੇ, ਉਹ ਸਾਰਿਆਂ ਦੀ ਬਣਤਰ ਇਕਾਈਆਂ ਇਹ ਸੈੱਲਾਂ ਤੋਂ ਹੋਈ ਹੈ। ਅਤੇ ਅੱਜ ਵੀ ਜੀਵ ਵਿਗਿਆਨ ਦੇ ਖੇਤਰ ਵਿੱਚ ਇਹਨਾਂ ਇਕਾਈਆਂ ਦੀ ਵਿਆਖਿਆ ਕਰਨ ਲਈ ਕੋਸ਼ਿਕਾ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਭਾਵ ਸੋਲਾਂ ਸੌ ਪੈਂਹਠ ਵਿੱਚ ਜਿਹੜਾ ਉਹਨੇ ਨਾਂ ਦਿੱਤਾ, ਅੱਜ ਤੱਕ ਵੀ ਤੁਸੀਂ ਦੇਖ ਲਓ ਬੱਚੇ ਕਹਿੰਦੇ ਨੇ ਮੇਰੇ ਸੈੱਲ ਘੱਟ ਗਏ, ਮੇਰੇ ਸੈੱਲ ਵੱਧ ਗਏ, ਇੱਦਾਂ ਨਾ ਬੰਦੇ ਕਹਿੰਦੇ ਨੇ ਡੇਂਗੂ 'ਚ ਇੱਦਾਂ ਹੋ ਜਾਂਦਾ। ਤੇ ਉਹ ਇਹ ਸੈੱਲਾਂ ਦੀ ਵਰਤੋਂ ਹਾਲੇ ਵੀ ਹੁੰਦੀ। R B C red blood cells, W B C white blood cells, platelets ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹੈ ਨਾ, ਡੇਂਗੂ ਵਿੱਚ ਘੱਟ ਜਾਂਦੇ ਨੇ। ਸੋ ਸਾਰੇ ਸੈੱਲ ਹੀ ਹੁੰਦੇ ਨੇ। ਸੋ ਇਹਦੀ ਮਹੱਤਤਾ ਇੰਨੀ ਸੀਗੀ, ਉੱਪਰੇ ਤੌਰ 'ਤੇ ਇਹ ਸਧਾਰਨ ਜਿਹੀ ਜਾਪਦੀ ਘਟਨਾ ਇਸ ਪੱਖੋਂ ਮਹੱਤਵਪੂਰਨ ਹੋਈ ਕਿ ਪਤਾ ਲੱਗਿਆ ਕਿ ਜੀਵ ਜਿਹੜੇ ਨੇ ਉਹ ਸਾਰੇ ਸੈੱਲਾਂ ਤੋਂ ਬਣੇ ਹੁੰਦੇ ਹਨ। ਚੌਥਾ, ਖੁਰਦਬੀਨ ਸੂਖਮਦਰਸ਼ੀ ਰਾਹੀਂ ਦੇਖੀ ਗਈ ਪਿਆਜ਼ ਦੀ ਝਿੱਲੀ ਦੀਆਂ ਕੋਸ਼ਿਕਾਵਾਂ ਦਾ ਚਿੱਤਰ ਬਣਾਓ ਅਤੇ ਅੰਕਿਤ ਕਰੋ। ਬੱਚਿਓ, ਇਹ ਕਿਤਾਬ 'ਚੋਂ ਹੀ ਲਿਆ ਤੁਹਾਡੇ, ਪਰ ਤੁਹਾਨੂੰ ਚਿੱਤਰ ਬਣਾਉਣਾ ਆਉਣਾ ਚਾਹੀਦਾ, ਬੜਾ ਸੌਖਾ ਹੈ। ਇੱਦਾਂ ਇੱਕ ਡੱਬੀ ਜਿਹੀ ਬਣਾ ਕੇ ਤੇ ਦੇਖੋ ਬੱਚਿਓ, ਇਹ ਪੰਜ ਭੁਜ ਜਾਂ ਛੇ ਭੁਜ ਹੈਗੇ ਨੇ, ਜਿਹਨੂੰ ਅਸੀਂ ਹੈਕਸਾਗਨ ਜਾਂ ਪੈਂਟਾਗਨ ਕਹਿ ਦਿੰਦੇ ਹਾਂ। ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ, ਕਿਤੇ ਪੰਜ ਕਿਤੇ ਛੇ। ਇਹਦਾ ਬਸ ਤੁਸੀਂ ਇਹ ਇੱਕ ਦੋ ਵਾਰ ਅਭਿਆਸ ਕਰੋਗੇ ਤੇ ਤੁਹਾਡੇ ਖਾਨੇ ਜੇ ਇੱਦਾਂ ਇਹ ਇਹ ਕੀ ਹੈਗੇ ਨੇ, ਇਹ ਬੱਚਿਓ ਸੈੱਲ ਹੈਗੇ ਨੇ। ਜਿਹੜਾ ਇੰਨਾ ਇਹ ਪੂਰਾ ਹੈਗਾ, ਇੰਨਾ ਇਹ ਸੈੱਲ ਹੈ, ਇੰਨਾ ਹੁੰਦਾ ਤੇ ਬਹੁਤ ਛੋਟਾ ਹੈ ਇਹ, ਤੇ ਖੁਰਦਬੀਨ ਰਾਹੀਂ ਸੂਖਮਦਰਸ਼ੀ ਜਿਹੜੀ ਹੈਗੀ ਏ ਉਹਦੇ ਰਾਹੀਂ ਦੇਖ ਕੇ ਇੰਨਾ ਵੱਡਾ ਹੋ ਗਿਆ, ਕਈ ਲੱਖਾਂ ਗੁਣਾ ਵੱਡਾ ਹੋ ਜਾਂਦਾ, ਬਹੁਤ ਬਰੀਕ ਹੁੰਦਾ ਛੋਟਾ। ਤੇ ਬੱਚੋ ਦੇਖੋ ਕਾਲੇ ਕਾਲੇ ਨਿਸ਼ਾਨ ਹੈਗੇ ਨੇ ਇਹ ਵਾਲੇ, ਇਹ ਦੇਖੋ, ਇਹ।
ਇਹ ਹੈਗਾ ਬੱਚਿਓ ਕੇਂਦਰਕ, ਜਾਂ ਇਹਨੂੰ ਕਹਿੰਦੇ ਨਿਊਕਲੀਅਸ। ਇਹ ਦੇਖੋ, ਜਿਹੜੇ ਕਾਲੇ ਕਾਲੇ ਹੈਗੇ ਨੇ, ਇਹਨੂੰ ਨਿਊਕਲੀਅਸ ਕਹਿੰਦੇ ਨੇ। ਜਿਹੜਾ ਪੂਰੀ ਡੱਬੀ ਜਿਹੜੀ ਹੈਗੀ ਹੈ, ਜਿਹੜੀ ਪੰਜ ਭੁਜ ਦੇ ਆਕਾਰ ਦੀ ਹੈਗੀ ਹੈ ਜਾਂ ਛੇ ਭੁਜ ਦੇ ਆਕਾਰ ਦੀ ਹੈ, ਇਹਨੂੰ ਕਿਹਾ ਜਾਂਦਾ ਕੋਸ਼ਿਕਾ। ਸੋ ਇਹ ਇੱਥੇ ਇੱਥੇ ਨਿਸ਼ਾਨ ਹੈ ਤੇ ਇੱਥੇ ਨਿਸ਼ਾਨ ਹੈ, ਇਹ ਕੋਸ਼ਿਕਾਵਾਂ ਵੇ। ਇਹ ਪੂਰੀ ਡੱਬੀ ਨੂੰ, ਪੂਰੀ ਚੀਜ਼ ਨੂੰ, ਖਾਨੇ ਨੂੰ ਕਿਹਾ ਜਾਂਦਾ ਹੈ ਸੈੱਲ। ਤੇ ਸੈੱਲ ਦੇ ਵਿੱਚ ਬੱਚਿਓ ਇੱਕ ਡੂੰਘਾ, ਇਹ ਗੂੜਾ ਜਿਹਾ ਇੱਕ ਨਿਸ਼ਾਨ ਹੈ ਕਾਲਾ, ਇਹ ਅੱਗੇ ਜਾ ਕੇ ਅਸੀਂ ਪੜਾਂਗੇ, ਇਹਨੂੰ ਕਿਹਾ ਜਾਂਦਾ ਨਿਊਕਲੀਅਸ ਜਾਂ ਕੇਂਦਰਕ। ਇਹ ਅਸੀਂ ਅੱਠਵੀਂ ਜਮਾਤ ਵਿੱਚ ਵੀ ਇਹ ਗੱਲ ਜਿਹੜੀ ਹੈ ਪੜ੍ਹ ਚੁੱਕੇ ਹਾਂ ਉਦੋਂ, ਠੀਕ ਹੈ। ਫਿਰ ਆ ਗਿਆ ਪੰਜਵਾਂ ਸਵਾਲ, ਵੱਖ-ਵੱਖ ਆਕਾਰ ਦੇ ਪਿਆਜ਼ ਦੇ ਟੁਕੜਿਆਂ ਨੂੰ ਖੁਰਦਬੀਨ ਸੂਖਮਦਰਸ਼ੀ ਰਾਹੀਂ ਵੇਖਣ ਤੇ ਕਿਹੋ ਜਿਹੀਆਂ ਰਚਨਾਵਾਂ ਦਿਸਦੀਆਂ ਹਨ? ਸੋ ਤੁਸੀਂ ਬੱਚਿਓ ਪਿਆਜ਼ ਦੇ ਵੱਖਰੇ ਵੱਖਰੇ ਹਿੱਸੇ ਲੈ ਲਓ, ਅੰਦਰਲੀ ਛਿੱਲ ਲੈ ਲਓ, ਉੱਪਰਲੀ ਛਿੱਲ ਲੈ ਲਓ, ਛੋਟੀ ਲੈ ਲਓ, ਵੱਡੀ ਲੈ ਲਓ, ਉਹਦੀ ਝਿੱਲੀਆਂ ਲੈ ਲਓ, ਹਨਾ, ਵੱਖ-ਵੱਖ ਟੁਕੜੇ ਲਵੋ। ਤੇ ਕਹਿੰਦੇ ਤੇ ਵੱਖ-ਵੱਖ ਟੁਕੜਿਆਂ ਨੂੰ ਖੁਰਦਬੀਨ ਦੇ ਰਾਹੀਂ ਦੇਖੋ ਤੇ ਕੀ ਤੁਹਾਨੂੰ ਦਿਸੇਗਾ? ਸੋ ਜਵਾਬ ਹੈ, ਵੱਖ-ਵੱਖ ਆਕਾਰ ਦੇ ਪਿਆਜ਼ ਦੇ ਟੁਕੜਿਆਂ ਨੂੰ ਖੁਰਦਬੀਨ ਸੂਖਮਦਰਸ਼ੀ ਰਾਹੀਂ ਵੇਖਣ ਤੇ ਇੱਕੋ ਜਿਹੀਆਂ ਰਚਨਾਵਾਂ ਦਿਸਦੀਆਂ ਹਨ। ਭਾਵੇਂ ਬੱਚੇ ਦੇਖੋ, ਘਰ ਕਿਤੇ ਰਸੋਈ ਬਣੀ ਹੈ, ਕਿਤੇ ਕਮਰਾ ਬਣਿਆ, ਕਿਤੇ ਕੋਠੜੀ ਬਣੀ ਹੈ, ਕਿਤੇ ਕੁਛ ਬਣਿਆ, ਪਰ ਸਾਰੇ ਕਿੱਧਰੋਂ ਬਣੀਆਂ ਨੇ? ਇੱਟਾਂ ਤੋਂ ਬਣੀਆਂ ਨੇ। ਇਸੇ ਤਰ੍ਹਾਂ ਇਹ ਸਾਰੇ ਕੋਸ਼ਿਕਾਵਾਂ ਤੋਂ ਬਣੇ ਨੇ। ਹਰੇਕ ਹਾਲਤ ਵਿੱਚ, ਚਾਹੇ ਛੋਟੀ ਛੋਟਾ ਟੁਕੜਾ ਸੀ, ਵੱਡਾ ਟੁਕੜਾ ਸੀ, ਜਿਹੜੇ ਵੀ ਆਕਾਰ ਦਾ ਸੀ, ਹਰੇਕ ਹਾਲਤ ਵਿੱਚ ਪਿਆਜ਼ ਦੀਆਂ ਝਿੱਲੀਆਂ ਦੀਆਂ ਕੋਸ਼ਿਕਾਵਾਂ ਇੱਕ ਸਮਾਨ ਵੇਖਣ ਵਿੱਚ ਆਉਂਦੀਆਂ ਹਨ। ਇਸ ਦਾ ਪਿਆਜ਼ ਦੇ ਆਕਾਰ ਨਾਲ ਕੋਈ ਸੰਬੰਧ ਨਹੀਂ ਹੈ। ਛੋਟਾ ਗੰਢਾ ਲੈ ਲਓ, ਦਰਮਿਆਨਾ ਗੰਢਾ ਲੈ ਲਓ, ਵੱਡਾ ਗੰਢਾ ਲੈ ਲਓ। ਇਹ ਕੋਸ਼ਿਕਾਵਾਂ ਪਿਆਜ਼ ਦੀਆਂ ਮੂਲ ਇਕਾਈਆਂ ਹਨ। ਜਿਵੇਂ ਕਿਸੇ ਇਮਾਰਤ ਦੀ ਮੂਲ ਇਕਾਈ ਕੀ ਹੈ ਬੱਚਿਓ? ਇੱਟ। ਹਜ਼ਾਰਾਂ ਇੱਟਾਂ ਤੋਂ ਇਮਾਰਤ ਬਣਦੀ ਹੈ, ਛੋਟੀ ਵੀ, ਦਰਮਿਆਨੀ ਵੀ, ਵੱਡੀ ਵੀ। ਇਸੇ ਤਰ੍ਹਾਂ ਛੋਟਾ ਗੰਢਾ, ਦਰਮਿਆਨਾ ਗੰਢਾ, ਵੱਡਾ ਗੰਢਾ, ਉਹਦੀ ਮੂਲ ਇਕਾਈ ਹੈ ਕੋਸ਼ਿਕਾ, ਇਕਾਈ, ਯੂਨਿਟ। ਇਸੇ ਤਰ੍ਹਾਂ ਸਾਰੇ ਜੀਵ ਜੰਤੂ ਕੋਸ਼ਿਕਾਵਾਂ ਤੋਂ ਬਣੇ ਹਨ, ਠੀਕ ਹੈ ਨਾ। ਸੋ ਜਿਹੜੇ ਅਸੀਂ ਜੀਵ ਹੈਗੇ ਹਾਂ, ਸਾਡੇ 'ਚ ਵੀ ਕੋਸ਼ਿਕਾਵਾਂ ਹੈਗੀਆਂ ਨੇ, ਪਰ ਸਾਡੇ 'ਚ ਬਹੁਭਾਂਤੀ ਕੋਸ਼ਿਕਾਵਾਂ ਨੇ, ਕਈ ਕਈ ਕੋਸ਼ਿਕਾਵਾਂ ਨੇ, ਕਈ ਕਈ ਕਿਸਮ ਦੀਆਂ ਨੇ, ਠੀਕ ਹੈ। ਫਿਰ ਕਹਿੰਦੇ ਅਗਲਾ ਸਵਾਲ, ਇੱਕ ਸੈੱਲੀ ਅਤੇ ਬਹੁ ਸੈੱਲੀ ਜੀਵਾਂ ਬਾਰੇ ਸੰਖੇਪ ਜਾਣਕਾਰੀ ਦਿਓ। ਕੁਝ ਜੀਵ ਇੱਕ ਸੈੱਲੀ ਹੁੰਦੇ ਹਨ, ਭਾਵ ਇੱਕੋ ਕਿਸਮ ਦਾ ਸੈੱਲ ਹੀ ਹੁੰਦਾ ਬਸ। ਭਾਵ ਇੱਕ ਸੈੱਲ ਹੀ ਆਪਣੇ ਆਪ ਵਿੱਚ ਸੰਪੂਰਨ ਜੀਵ ਹੁੰਦਾ ਹੈ, ਉਹੀ ਸਾਰੇ ਕੰਮ ਕਰ ਲੈਂਦਾ। ਨਿਰਮਾਣ ਕਰਨਾ, ਕਿਸੇ ਚੀਜ਼ ਦਾ ਨਿਰਮਾਣ ਕਰਨਾ, ਵਾਧੂ ਦੇ ਪਦਾਰਥਾਂ ਦੀ ਨਿਕਾਸੀ ਕਰਨਾ, ਹਨਾ, ਸਾਹ ਲੈਣਾ, ਖਾਣਾ ਲੈਣਾ, ਹਜਮ ਕਰਨਾ, ਸਾਰੇ ਕੰਮ ਉਹ ਆ ਇੱਕ ਸੈੱਲ ਆਪ ਹੀ ਕਰਦਾ ਹੈ ਅਤੇ ਆਪਣੇ ਤੌਰ ਤੇ ਜਿਉ ਸਕਦਾ ਹੈ, ਬਿਲਕੁਲ ਇਕੱਲਾ ਇੰਡੀਪੈਂਡੈਂਟ ਇੱਕ ਸੈੱਲ। ਜਿਵੇਂ ਕਿ ਅਮੀਬਾ ਇੱਕ ਸੈੱਲੀ ਜੀਵ ਹੈ, ਫਿਰ ਕਲੈਮਾਈਡੋਮੋਨਾਸ ਅੰਗਰੇਜ਼ੀ 'ਚ ਵੀ ਲਿਖ ਦਿੱਤਾ ਹੈ, ਪੈਰਾਮੀਸ਼ੀਅਮ ਅਤੇ ਬੈਕਟੀਰੀਆ ਇੱਕ ਸੈੱਲੀ ਜੀਵ ਹਨ, ਠੀਕ ਹੈ ਜੀ। ਫਿਰ ਜਿਹੜੇ ਬਹੁ ਸੈੱਲੀ ਜੀਵ ਹੁੰਦੇ ਨੇ, ਉਹ 'ਚ ਕਈ ਕਿਸਮ ਦੇ ਸੈੱਲ ਹੁੰਦੇ ਨੇ। ਬਹੁ ਸੈੱਲੀ ਜੀਵਾਂ ਵਿੱਚ ਕਈ ਸੈੱਲ ਇਕੱਠੇ ਹੋ ਕੇ ਵੱਖ-ਵੱਖ ਕਾਰਜਾਂ ਨੂੰ ਸਿਰੇ ਚਾੜ੍ਹਨ ਲਈ ਵੱਖ-ਵੱਖ ਅੰਗਾਂ ਦਾ ਨਿਰਮਾਣ ਕਰਦੇ ਹਨ। ਹੱਡੀਆਂ ਦੇ ਸੈੱਲ ਵੱਖਰੇ, ਖੂਨ ਦੇ ਸੈੱਲ ਵੱਖਰੇ, ਹਜਮ ਕਰਨ ਦੇ ਸੈੱਲ ਵੱਖਰੇ, ਹਨਾ, ਇੱਦਾਂ ਦੇ ਵੱਖਰੇ ਹੁੰਦੇ ਨੇ। ਮਿਸਾਲ ਵਜੋਂ ਉੱਲੀ, ਪੌਦੇ, ਪਸ਼ੂ, ਪੰਛੀ ਅਤੇ ਮਨੁੱਖ ਬਹੁ-ਸੈੱਲੀ ਜੀਵ ਹਨ। ਬਹੁ-ਸੈੱਲੀ ਜੀਵ ਦਾ ਵਿਕਾਸ ਵੀ ਇੱਕ ਸੈੱਲ ਤੋਂ ਹੀ ਹੁੰਦਾ ਹੈ। ਸ਼ੁਰੂਆਤ ਇੱਕ ਸੈੱਲ ਤੋਂ ਹੁੰਦੀ ਹੈ, ਫਿਰ ਉੱਥੇ ਕਈ ਕਈ ਸੈੱਲ ਬਣਦੇ ਨੇ। ਕੁਝ ਜੀਵਾਂ ਵਿੱਚ ਵੱਖ-ਵੱਖ ਕਿਸਮ ਦੇ ਸੈੱਲ ਵੀ ਹੁੰਦੇ ਹਨ, ਜਿਵੇਂ ਅਸੀਂ ਮਨੁੱਖ ਹੈਗੇ ਹਾਂ। ਹੁਣ ਇਹਦੀ ਇਹ ਵੀ ਦੇਖ ਲੈਂਦੇ ਹਾਂ ਮਿਸਾਲ। ਮਨੁੱਖੀ ਸਰੀਰ ਵਿੱਚ ਪਾਏ ਜਾਣ ਵਾਲੇ ਵੱਖ-ਵੱਖ ਕੋਸ਼ਿਕਾਵਾਂ ਸੈੱਲਾਂ ਦੀਆਂ ਮਿਸਾਲਾਂ ਦਿਓ। ਇਹ ਦੋ ਹੀ ਮਿਸਾਲਾਂ, ਚਾਰ ਮਿਸਾਲਾਂ ਨੇ। ਇਹ ਹੈਗੇ ਬੱਚੇ ਨਾੜੀ ਸੈੱਲ, ਨਰਵ ਸੈੱਲ। ਨਰਵ ਜਿਹੜੇ ਸਾਡੇ, ਜਿਹਨੂੰ ਕਹਿ ਲਓ ਜਿੱਦਾਂ ਟੈਲੀਫੋਨ ਦੀਆਂ ਤਾਰਾਂ ਹੁੰਦੀਆਂ ਨੇ, ਸਾਡੇ ਵੱਖ-ਵੱਖ ਅੰਗਾਂ ਤੋਂ ਸਰੀਰ ਤੱਕ, ਦਿਮਾਗ ਤੱਕ ਜੋ ਸੁਨੇਹਾ ਪਹੁੰਚਾਉਂਦੇ ਨੇ, ਉਹਨੂੰ ਕਿਹਾ ਜਾਂਦਾ ਨਰਵ ਸੈੱਲ। ਇੱਦਾਂ ਦਾ ਹੁੰਦਾ। ਦੇਖੋ, ਨਰਵ ਸੈੱਲ ਦੀ ਆਕਾਰ ਇੱਦਾਂ ਦਾ ਹੈਗਾ। ਇਹ ਚਰਬੀ ਦੇ ਸੈੱਲ ਹੈਗੇ ਨੇ, ਜਿਹੜੀ ਚਰਬੀ ਸਾਡੇ ਥਿੰਦਿਆਈ ਹੁੰਦੀ ਹੈ ਸਾਡੇ ਸਰੀਰ 'ਚ। ਇਹ ਅਸਥੀ ਸੈੱਲ, ਹੱਡੀਆਂ ਦੇ ਸੈੱਲ ਇੱਦਾਂ ਦੇ ਹੁੰਦੇ ਨੇ। ਇਹ ਲਹੂ ਕੋਸ਼ਿਕਾਵਾਂ, ਇਹ ਖੂਨ ਦੇ ਸੈੱਲ ਇੱਦਾਂ ਦੇ ਹੁੰਦੇ ਨੇ। ਖੂਨ ਦੇ ਸੈੱਲ ਵੱਖਰੇ ਨੇ, ਹੱਡੀਆਂ ਦੇ ਵੱਖਰੇ ਨੇ, ਚਰਬੀ ਦੇ ਵੱਖਰੇ ਨੇ, ਨਾੜੀਆਂ ਦੇ ਵੱਖਰੇ ਨੇ। ਤੇ ਕਿਉਂ? ਸੈੱਲਾਂ ਦੀ ਬਣਤਰ ਅਤੇ ਆਕਾਰ ਉਹਨਾਂ ਵੱਲੋਂ ਕੀਤੇ ਜਾਂਦੇ ਕੰਮਾਂ ਦੇ ਮੁਤਾਬਕ ਹੁੰਦੇ ਹਨ। ਸਰੀਰ ਵਿੱਚ ਕੀਤੇ ਜਾਣ ਵਾਲੇ ਵੱਖੇ ਵੱਖਰੇ ਵੱਖਰੇ ਕੰਮ ਹੈਗੇ ਨੇ ਤੇ ਉਹਦੇ ਲਈ ਵੱਖਰੇ ਵੱਖਰੇ ਸੈੱਲ ਨੇ। ਠੀਕ ਹੈ। ਅੱਠਵਾਂ, ਨਿੱਕੜੇ ਅੰਗਾਂ, ਜਿਹਨੂੰ ਕਹਿੰਦੇ Cell Organelles ਬਾਰੇ ਸੰਖੇਪ ਜਾਣਕਾਰੀ ਦਿਓ। ਹੁਣ ਬੱਚਿਓ, ਜਿਵੇਂ ਬਹੁ-ਸੈੱਲੀ ਜੀਵਾਂ ਵਿੱਚ ਸੈੱਲਾਂ ਲਈ ਕੰਮ ਦੀ ਵੰਡ ਹੁੰਦੀ ਹੈ, ਜਿਵੇਂ ਤੁਹਾਨੂੰ ਦਿਖਾਇਆ ਖੂਨ ਦੇ ਸੈੱਲ ਵੱਖਰੇ, ਚਰਬੀ ਦੇ ਵੱਖਰੇ, ਹੱਡੀਆਂ ਦੇ ਵੱਖਰੇ। ਸੋ ਕੀ ਇਹ ਕੰਮ ਵੰਡਿਆ ਹੋਇਆ ਹੈ। ਸਰੀਰ ਦੇ ਵਿੱਚ ਸਾਡੇ ਕਈ ਅੰਗ ਨੇ, ਹਨਾ। ਇਹ ਸਾਹ ਲੈਣ ਦੀ ਵੀ ਕਿਰਿਆ ਹੈਗੀ ਹੈ, ਭੋਜਨ ਛਕਣ ਦੀ ਵੀ ਕਿਰਿਆ ਹੈਗੀ ਹੈ, ਹਜਮ ਕਰਨ ਦੀ ਵੀ ਕਿਰਿਆ ਹੈਗੀ ਹੈ, ਨਿਕਾਸੀ ਦੀ ਕਿਰਿਆ ਵੀ ਹੈਗੀ ਹੈ, ਹਨਾ। ਸੋ ਇਹ ਸਾਰੇ ਵੱਖਰੇ ਵੱਖਰੇ ਸੈੱਲ ਨੇ ਤੇ ਕੰਮ ਵੰਡਿਆ ਹੋਇਆ। ਕਹਿੰਦੇ ਜਿਵੇਂ ਬਹੁ ਸੈੱਲੀ ਜੀਵਾਂ ਵਿੱਚ ਸੈੱਲਾਂ ਲਈ ਕੰਮ ਦੀ ਵੰਡ ਹੁੰਦੀ, ਉਸੇ ਤਰ੍ਹਾਂ ਇੱਕ ਸੈੱਲ ਵਿੱਚ ਵੀ, ਤੁਸੀਂ ਇਹ ਸੁਣੋ, ਇੱਕ ਸੈੱਲ ਇੱਕ ਜੀਵ ਹੈਗਾ ਤੇ ਉਹਦੇ ਵਿੱਚ ਵੀ ਕੰਮ ਦੀ ਵੰਡ ਹੈਗੀ ਹੈ। ਸੈੱਲ ਵਿੱਚ ਵੀ ਕੰਮ ਵੰਡਿਆ ਹੁੰਦਾ ਹੈ, ਠੀਕ ਹੈ ਨਾ। ਇੱਕ ਵੱਡਾ ਸਾਨੂੰ ਸਰੀਰ ਦਿਸਦਾ ਹੈ, ਉਹ 'ਚ ਵੱਖ-ਵੱਖ ਅੰਗਾਂ ਦੇ ਵੱਖਰੇ ਵੱਖਰੇ ਸੈੱਲ, ਤੇ ਸੈੱਲ ਵਿੱਚ ਵੀ ਬੱਚਿਓ ਨਿੱਕੇ ਨਿੱਕੇ ਅੰਗ ਨੇ, ਉਹਨੂੰ ਕਹਿੰਦੇ ਨਿੱਕੜੇ ਅੰਗ। ਹਰ ਇੱਕ ਸੈੱਲ ਕੁਝ ਪੁਰਜਿਆਂ, ਜਿਹਨੂੰ ਕਹਿੰਦੇ ਕੰਪੋਨੈਂਟਸ ਦਾ ਬਣਿਆ ਹੁੰਦਾ ਹੈ, ਜਿਨ੍ਹਾਂ ਨੂੰ ਨਿੱਕੜੇ ਅੰਗ ਕਿਹਾ ਜਾਂਦਾ ਹੈ। ਜਿਵੇਂ ਸਾਡਾ ਸਰੀਰ ਸੈੱਲਾਂ ਤੋਂ ਬਣਿਆ, ਇੱਦਾਂ ਹਰੇਕ ਸੈੱਲ ਵੀ ਅੱਗੇ ਵੱਖਰੇ ਵੱਖਰੇ ਅੰਗਾਂ, ਨਿੱਕੇ ਨਿੱਕੇ ਅੰਗਾਂ ਦਾ ਬਣਿਆ, ਨਿੱਕੇ ਨਿੱਕੇ ਪੁਰਜਿਆਂ ਦਾ ਬਣਿਆ ਹੋਇਆ। ਉਹਨਾਂ ਨੂੰ ਕਿਹਾ ਜਾਂਦਾ Cell Organelles ਜਾਂ ਨਿੱਕੜੇ ਅੰਗ। ਹਰ ਨਿੱਕੜਾ ਅੰਗ ਇੱਕ ਵਿਸ਼ੇਸ਼ ਕਾਰਜ ਕਰਦਾ ਹੈ, ਜਿਵੇਂ ਕਿ ਸੈੱਲ ਵਿੱਚ ਨਵੇਂ ਪਦਾਰਥ ਦਾ ਨਿਰਮਾਣ, ਵਾਧੂ ਪਦਾਰਥਾਂ ਦਾ ਨਿਕਾਸ ਆਦਿ। ਸੈੱਲ ਦੇ ਅੰਦਰ ਵੀ ਇਹ ਕਿਰਿਆਵਾਂ ਹੁੰਦੀਆਂ, ਨਵਾਂ ਪਦਾਰਥ ਬਣਦਾ ਹੈ ਤੇ ਜਿਹੜਾ ਵੇਸਟ ਪਦਾਰਥ ਹੈ, ਜਿਹੜੀ ਰਹਿੰਦ ਖੂੰਹਦ ਹੈਗੀ, ਉਹਨੂੰ ਬਾਹਰ ਕੱਢਣਾ ਹੁੰਦਾ ਹੈ, ਉਹਦੇ ਲਈ ਵੱਖਰਾ ਨਿੱਕੜਾ ਅੰਗ ਹੈਗਾ। ਠੀਕ ਹੈ। ਨਿੱਕੜੇ ਅੰਗ ਅੰਗਾਂ ਸਦਕਾ ਹੀ ਸੈੱਲ ਜਿਉਂਦਾ ਹੈ ਅਤੇ ਸਾਰੇ ਕਾਰਜ ਕਰਦਾ ਹੈ। ਜਿਵੇਂ ਬੱਚੇ ਇੱਕ ਮਸ਼ੀਨ 'ਚ ਨਿੱਕੇ ਨਿੱਕੇ ਪੁਰਜੇ ਹੁੰਦੇ ਨੇ, ਹਨਾ, ਉਸੇ ਤਰ੍ਹਾਂ। ਸੋ ਨਿੱਕੜੇ ਅੰਗਾਂ ਸਦਕਾ ਹੀ ਸੈੱਲ ਜਿਉਂਦਾ ਹੈ ਅਤੇ ਸਾਰੇ ਕਾਰਜ ਕਰਦਾ ਹੈ। ਇਹ ਨਿੱਕੜੇ ਅੰਗ ਹੀ ਮਿਲ ਕੇ ਮੂਲ ਇਕਾਈ ਕੋਸ਼ਿਕਾ ਨੂੰ ਬਣਾਉਂਦੇ ਹਨ। ਸੋ ਨਿੱਕੜੇ ਅੰਗਾਂ ਤੋਂ ਸੈੱਲ ਬਣਦਾ ਹੈ, ਸੈੱਲਾਂ ਤੋਂ ਅੰਗ ਬਣਦੇ ਹਨ ਤੇ ਅੰਗਾਂ ਤੋਂ ਸਾਡਾ ਸਰੀਰ ਬਣਦਾ ਹੈ। ਠੀਕ ਹੈ। ਹਰੇਕ ਜੀਵ ਵਿੱਚ ਪਾਏ ਜਾਣ ਵਾਲੇ ਹਰੇਕ ਸੈੱਲ ਵਿੱਚ ਇੱਕੋ ਕਿਸਮ ਦੇ ਨਿੱਕੜੇ ਅੰਗ ਹੁੰਦੇ ਹਨ।
ਠੀਕ ਹੈ ਬੱਚਿਓ, ਜਿਵੇਂ ਇੱਕੋ ਤਰ੍ਹਾਂ ਦੇ ਇਲੈਕਟ੍ਰੋਨ ਹੁੰਦੇ ਨੇ, ਇੱਕੋ ਤਰ੍ਹਾਂ ਦੇ ਪ੍ਰੋਟੋਨ ਹੁੰਦੇ ਨੇ, ਇੱਕੋ ਤਰ੍ਹਾਂ ਦੇ ਨਿਊਟਰੋਨ ਹੁੰਦੇ ਨੇ। ਜਿਹੜੀ ਮਰਜ਼ੀ ਤੁਸੀਂ ਧਾਤੂ ਲੈ ਲਓ, ਹਨਾ, ਉਹ 'ਚ ਚਾਹੇ ਲੋਹਾ ਲੈ ਲਓ, ਚਾਂਦੀ ਲੈ ਲਓ, ਸੋਨਾ ਲੈ ਲਓ, ਜਿਹੜੇ ਅੰਦਰ ਅੰਦਰ ਜਾਈ ਜਾਓਗੇ ਤੇ ਫਿਰ ਕੀ ਹੋਏਗਾ? ਇੱਕੋ ਜਿਹਾ ਇਲੈਕਟ੍ਰੋਨ, ਉਹਨਾਂ ਦੀ ਗਿਣਤੀ ਵੱਖਰੀ ਹੋ ਸਕਦੀ ਹੈ, ਇੱਕੋ ਜਿਹਾ ਇਲੈਕਟ੍ਰੋਨ, ਇੱਕੋ ਜਿਹਾ ਪ੍ਰੋਟੋਨ, ਇੱਕੋ ਜਿਹਾ ਨਿਊਟਰੋਨ। ਇਸੀ ਤਰ੍ਹਾਂ ਬੱਚਿਓ, ਜਿਹੜਾ ਜੀਵ ਮਰਜ਼ੀ ਹੋਵੇ, ਉਹਦੇ ਸੈੱਲ ਤੇ ਵੱਖਰੇ ਵੱਖਰੇ ਹੋਣਗੇ, ਵੱਖਰੇ ਵੱਖਰੇ ਕਾਰਜ ਕਰਦੇ ਹੋਣਗੇ, ਪਰ ਹਰੇਕ ਸੈੱਲ ਦੇ ਵਿੱਚ ਜਿਹੜੇ ਨਿੱਕੜੇ ਅੰਗ ਨੇ ਉਹ ਇੱਕੋ ਕਿਸਮ ਦੇ ਹਨ। ਇਹ ਸੈਂਟੈਂਸ ਨੂੰ, ਵਾਕ ਨੂੰ ਚੰਗੀ ਤਰ੍ਹਾਂ ਸਮਝ ਲਓ। ਹਰੇਕ ਜੀਵ ਵਿੱਚ ਪਾਏ ਜਾਣ ਵਾਲੇ ਹਰੇਕ ਸੈੱਲ ਵਿੱਚ ਇੱਕੋ ਕਿਸਮ ਦੇ ਨਿੱਕੜੇ ਅੰਗ ਹੁੰਦੇ ਹਨ। ਠੀਕ ਹੈ, ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਧਿਆਇ ਦੀ ਸ਼ੁਰੂਆਤ ਵਿੱਚ ਤੁਹਾਡੇ ਲਈ, ਤੁਹਾਡੇ ਸਮਝਣ ਲਈ, ਤੁਹਾਡੇ ਗਿਆਤ ਲਈ ਤਿਆਰ ਕੀਤੇ ਗਏ ਅੱਠ ਸਵਾਲ। ਲੜੀ ਹੈਗੀ ਏ ਸੋਚੋ ਅਤੇ ਉੱਤਰ ਦਿਓ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।